ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਣਾ ਜੀ ਘਰੋਂ ਚੱਲਿਆਂ ਤੋਂ ਅੱਜ ਅੱਠਵਾਂ ਦਿਨ ਹੈ ਤੇ ਅੱਜ ਆਪਾਂ ਹੁਣ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦਰਸ਼ਨ ਕਰਕੇ ਤੇ ਘਰਾਂ ਨੂੰ ਚਾਲੇ ਪਾ ਦੇਣੇ ਆਪਾਂ, ਘਰਾਂ ਨੂੰ ਵਾਪਸ ਤੁਰ ਜਾਣਾ। ਤੇ ਜੀ ਤਾਂ ਨਹੀਂ ਕਰਦਾ, ਪਰ ਘਰੇ ਵੀ ਜਾਣਾ ਜ਼ਰੂਰੀ ਹੈ। ਇਸ ਕਰਕੇ ਸਮਾਨ ਆਪਾਂ ਪੈਕ ਕਰ ਲਿਆ, ਬਸ ਕੰਬਲ ਠੀਕ ਕਰਕੇ ਤੇ ਆਪਾਂ ਬਸ ਚੱਲਦੇ। ਅਰਦਾਸ ਹੋ ਗਈ ਹੈ ਵਾਹਿਗੁਰੂ ਜੀ। ਤੇ ਹੁਣ ਆਪਾਂ ਪਿੰਡ ਨੂੰ ਤੁਰਨ ਲੱਗੇ ਹਾਂ।
ਆਪਾਂ ਅਮਰਾਵਤੀ ਤੋਂ 10 ਕਿਲੋਮੀਟਰ ਪਿੱਛੇ ਆ ਤੇ ਥੋੜਾ ਜਿਹਾ ਆਪਾਂ ਨੂੰ ਰੂਟ ਗਲਤ ਮਿਲ ਗਿਆ ਸੀਗਾ। ਚਲੋ ਫਿਰ ਵੀ ਆਪਾਂ ਥੋੜਾ ਜਿਹਾ ਘੁੰਮ ਕੇ ਅੱਜ ਕੋਟੇ ਤੱਕ ਪਹੁੰਚਣ ਦੀ ਕੋਸ਼ਿਸ਼ ਕਰਾਂਗੇ।
ਵਾਟ ਆਪਾਂ ਖਿੱਚਤੀ ਆ, ਵਾਟ ਤਾਂ ਆਪਾਂ 300 ਕਿਲੋਮੀਟਰ ਆ ਗਏ ਆ। ਤੇ ਅੱਜ ਆਪਾਂ ਆਪਣਾ ਖੜਾ ਮੋਟਰਸਾਈਕਲ ਡੀਲਕਸ, ਕੱਲਾ ਕੁਛ ਨਹੀਂ, ਇਹ ਆਇਲ ਚੇਂਜ ਕਰਾਇਆ ਜਾਂ ਬਸ ਬ੍ਰੇਕ, ਤੇ ਵਧੀਆ ਚੱਲ ਰਿਹਾ ਬਾਈ। ਕੋਈ ਨਹੀਂ ਵੱਡੇ ਮੋਟਰਸਾਈਕਲ ਦਾ ਹੁੰਦਾ, ਛੋਟੇ ਮੋਟਰਸਾਈਕਲ ਵੀ ਕਾਮਯਾਬ ਆ। ਬਹੁਤ ਵਧੀਆ ਯਾਨੀ ਕਿ ਸਫ਼ਰ ਕਰ ਰਹੇ ਹਾਂ ਅਸੀਂ, 50 60 50 60 ਤੇ ਜਾ ਰਹੇ ਹਾਂ। ਤੇ ਕੋਈ ਗੱਲ ਨਹੀਂ, ਚੜ੍ਹਦੀ ਕਲਾ। ਤੇ ਰਸਤੇ ਵਿੱਚ ਜੇ ਕੋਈ ਗੁਰਦੁਆਰਾ ਵੀ ਆਇਆ, ਆਪਾਂ ਉੱਥੇ ਵੀ ਜਾਵਾਂਗੇ, ਹੈਗੇ ਆ। ਲੈ ਬਾਈ ਦੇਖੋ, ਆਹ ਵਿਊ ਦੇਖੋ। ਅਸੀਂ ਰਸਤਾ ਭੁੱਲ ਗਏ, ਐਂ ਲੱਗਦਾ ਜਿਵੇਂ ਹਿਮਾਚਲ ਚ ਆ ਗਏ ਹੁੰਦੇ।
GPS signal lost.
ਦੇਖੋ। ਉਹ ਖੜੀ ਗੱਡੀ ਆਪਣੀ। ਤੇ ਇੱਥੇ ਰੌਣਕ ਵੀ ਹੈ ਤੇ ਮੰਦਿਰ ਹੈ, ਉੱਥੇ ਜਾਂਦੇ ਆ ਲੋਕ। Bye bye, hello. ਇਹ ਬੰਦਾ ਬਹੁਤ ਖਰਾਬ ਕਰਦਾ, ਇਹ ਚੀਜ਼ਾਂ ਬਹੁਤ ਭੁੱਲਦਾ। ਗਲਵਜ਼ ਇਹਨੇ ਗਵਾ ਤੇ, ਤੇ ਮਫਰਲ ਇਹਨੇ ਸੁੱਕਣਾ ਪਾਇਆ ਸੀ, ਉਹ ਵੀ ਲੈ ਗਿਆ ਚੱਕ ਕੇ। ਉਲਟ ਹੋ ਗਿਆ ਕੰਮ।
GPS signal lost.
ਉਹ ਪੱਕਾ ਹੀ ਬੰਨ੍ਹ ਦੇਣਾ ਆਪਾਂ ਤਾਂ। ਐਂ ਜੀ ਇੱਥੇ ਕਣਕ ਨੂੰ ਪਾਣੀ ਲਾਉਂਦੇ ਆ। ਕਣਕ। ਪਤਾ ਨਹੀਂ ਆਪ ਹੀ ਕਿੱਥੇ ਇਹ ਆ ਬੱਕਰੀਆਂ।
ਤੇਰੀ।
ਟਰੈਕਟਰ ਹੱਥ ਰੱਖੀਂ। ਵੀਡੀਓ। ਫੋਟੋਆਂ ਖਿੱਚਣ ਵਾਲੀਆਂ, ਬਸ ਗੇਅਰ ਕਲੱਚ ਨਾ ਨੱਪੀਂ, ਐਂ ਤੁਰਿਆ ਜਾ। ਕਿਹੜਾ ਗੇਅਰ ਪਾਦਾ? ਫਿਰ ਕਲੱਚ ਘੱਟ ਲਾ।
ਬਾਈ, ਇਹ ਭੋਭਾਲ ਰਹਿ ਗਏ 875 ਕਿਲੋਮੀਟਰ। ਭੋਭਾਲ ਵਾਲੇ ਰੋਡ ਤੇ ਆ, ਝੜੇ ਗਾਂਵ ਕੋਲੇ ਆ, ਝੜੇ ਗਾਂਵ। ਕਾਫੀ ਵਧੀਆ। ਇੱਕ ਚਲਾਤਾ ਮੋਟਰਸਾਈਕਲ 444 ਕਿਲੋਮੀਟਰ ਕਹਿੰਦੇ ਨੇ। ਬਾਕੀ ਜਿਹੜੀ ਅਪਡੇਟ ਹੋਊਗੀ ਕੱਟ ਕੇ ਉਹਦੇ ਵਿੱਚ ਦੀ ਸੜਕ ਕੱਢੀ ਗਈ ਆ। ਬਹੁਤ ਸੋਹਣਾ ਵਿਊ ਆ। ਘੈਂਟ ਗੱਲਬਾਤ ਆ ਜੀ। ਤੇ ਆ ਦੇਖੋ, ਲਾਲ ਰੰਗ ਦੇ ਪਹਾੜ ਆ। ਕਿਆ ਬਾਤ। ਕੁਦਰਤ ਦੇਖੋ ਕਿੰਨੀ ਸੋਹਣੀ।
ਉਹਦੇ ਕੋਲ
ਭੋਪਾਲ ਪਹੁੰਚ ਗਏ ਆਪਾਂ।
ਤੇਲ ਪਵਾ ਲਿਆ, ਟੈਂਕੀ ਫੁੱਲ ਕਰਾ ਲਈ ਤੇ 627 ਕਿਲੋਮੀਟਰ ਆਪਾਂ ਆ ਗਏ ਆ ਨੰਦੇੜ ਤੋਂ ਭੋਪਾਲ ਤੱਕ। ਮੋਟਰਸਾਈਕਲ ਦੀ ਸਰਵਿਸ ਆਪਾਂ ਕਰਾ ਲਈ ਸੀ ਤੇ ਇੱਕ ਆਪਣਾ ਫੋਨ ਦੀ ਡਿਸਪਲੇ ਟੁੱਟ ਗਈ ਸੀ ਤੇ ਉਹ ਪਵਾਈ। ਭੋਪਾਲ ਦੇ ਬਾਹਰ ਕੋਈ ਆਪਾਂ ਢਾਬਾ ਦੇਖਦੇ ਆ ਤੇ ਪ੍ਰਸ਼ਾਦਾ ਛਕ ਲੱਗੇ। ਉਹ ਵੇਖੀ ਬਾਈ, ਵੇਖੀ ਬਾਈ, ਸਿੱਧਾ ਹੀ ਲਈ ਆਵੇ ਭੱਜ ਕੇ।
ਬੰਦ ਕਰੀ।
9:30 ਵਜੇ ਆ ਤੇ ਆਪਾਂ ਪਹੁੰਚੇ ਆ ਢਾਬੇ ਤੇ ਪ੍ਰਸ਼ਾਦਾ ਛਕਣ ਵਾਸਤੇ। ਪ੍ਰਸ਼ਾਦਾ ਲਾਉਂਦੇ ਆ, ਛਕ ਕੇ ਫਿਰ ਅੱਗੇ ਚੱਲਾਂਗੇ। ਪ੍ਰਸ਼ਾਦਾ ਆ ਗਿਆ ਜੀ। ਰਾਜਸਥਾਨੀ ਢਾਬਾ। ਸਤਿ ਸ੍ਰੀ ਅਕਾਲ। ਹੋਰ ਸਾਰੇ ਠੀਕ ਠਾਕ ਵੀਰ? ਆਪਾਂ ਵੀਰ ਅੱਜ ਦਿਨ ਪੋ ਰਾਤ ਦਾ ਸਫ਼ਰ ਕੀਤਾ। ਕੱਲ੍ਹ ਸੁਬਾਹ ਦੇ ਤੁਰੇ ਤੇ ਰਾਤ ਨੂੰ ਵੀ ਸਾਰੀ ਰਾਤ ਤੁਰੇ ਤੇ ਬਸ ਢਾਬੇ ਤੇ 2 ਘੰਟੇ ਆਰਾਮ ਕੀਤਾ ਸੀਗਾ ਤੇ ਆਪਾਂ ਕੋਟੇ ਤੋਂ 30 ਕਿਲੋਮੀਟਰ ਪਿੱਛੇ ਆ ਤੇ 900, 1000 ਦੇ ਕਿਲੋਮੀਟਰ ਦੇ ਕਰੀਬ ਆਪਾਂ ਕੱਢਤਾ। ਤੇ ਹਨੇਰਾ ਸੀਗਾ, ਹਨੇਰੇ 'ਚ ਕੁਝ ਦਿਖਾਇਆ ਨਹੀਂ ਗਿਆ। ਤੇ ਕੋਟਾ 30 ਕਿਲੋਮੀਟਰ ਰਹਿ ਗਿਆ। ਇੱਕ ਆਹ ਚੀਜ਼ ਦੇਖਣ ਵਾਲੀ ਹੈ, ਜਿਹੜਾ ਆਪਾਂ ਸਲੈਬਾਂ ਪਾਉਂਦੇ ਆ ਕੋਠਿਆਂ ਤੇ ਵੀਰੇ, ਬਣਾਈਆਂ ਨਹੀਂ ਜਾਂਦੀਆਂ, ਇਹਨੂੰ ਜ਼ਮੀਨ ਦੇ ਵਿੱਚੋਂ ਕੱਢਿਆ ਜਾਂਦਾ। ਇਹ ਉਹੀ ਲਾਲ ਸਲੈਬਾਂ ਉੱਥੇ ਪਿੱਛੇ ਕੱਢੀਆਂ ਵੀ ਪਈਆਂ ਸੀਗੀਆਂ, ਠੀਕ ਹੈ। ਇਹ ਉਵੇਂ ਖੜ੍ਹੀਆਂ ਕੀਤੀਆਂ ਪਈਆਂ ਸਲੈਬਾਂ ਕੱਢ ਕੱਢ ਵਿੱਚੋਂ। ਇਹਨੂੰ ਜ਼ਮੀਨ ਦੇ ਵਿੱਚੋਂ ਕੱਢਿਆ ਜਾਂਦਾ, ਨਾ ਕਿ ਇਹਨੂੰ ਬਣਾਇਆ ਨਹੀਂ ਜਾਂਦਾ। ਮੈਨੂੰ ਤਾਂ ਫਿਲਹਾਲ ਆਹ ਦੇਖੋ, ਆਹ ਵੇਖੋ, ਆਹ ਦੇਖੋ, ਆਹ ਦੇਖੋ, ਸਲੈਬ ਵਿੱਚ ਪਈ ਆ, ਦੇਖੋ। ਬਾਹਰ ਕੱਢਾਂਗੇ, ਇਹ ਲਾਲ ਰੰਗ ਦੀ ਨਿਕਲ। ਪੱਥਰ ਜ਼ਮੀਨ ਦੇ ਵਿੱਚੋਂ ਹੀ ਨਿਕਲਦਾ ਇਹ, ਸਲੈਬਾਂ ਉਵੇਂ ਹੀ ਨਿਕਲਦੀਆਂ ਚੌਰਸ ਪੀਸਾਂ ਦੇ ਵਿੱਚੋਂ। ਆਪਣੇ ਮੋਟਰਸਾਈਕਲ ਦਾ ਸਾਈਡ ਵਾਲਾ ਸਟੈਂਡ ਵੀ ਟੁੱਟ ਗਿਆ, ਸਾਈਡ ਵਾਲਾ ਸਟੈਂਡ ਟੁੱਟ ਗਿਆ ਵਜਨ ਜ਼ਿਆਦਾ ਹੋਣ ਕਰਕੇ। ਚਲੋ ਕੋਈ ਗੱਲ ਨਹੀਂ।
ਭਾਈ ਓਏ, ਉੱਥੇ ਤਾਂ ਹੈਗੀ ਸੀਗੀ ਗਰਮੀ ਤੇ ਨਾ ਤਾਂ ਉੱਥੇ ਕੋਟ ਪਾਉਣ ਦੀ ਲੋੜ ਪੈਂਦੀ। ਬਾਈ, ਇੱਥੇ ਆ ਕੇ 1000 ਕਿਲੋਮੀਟਰ ਆਏ ਆ ਬਾਈ, ਠੰਡ ਨੇ ਲਿੱਕੇ ਕੱਢਤੇ। ਮੋਟਰਸਾਈਕਲ ਤੇ ਇੰਨੀ ਠਾਰੀ ਚੜ੍ਹਦੀ ਆ ਬਾਈ, ਕੰਬਲ ਵੀ ਉੱਤੇ ਲਿਆ ਸੀ ਰਾਤ ਜਦੋਂ ਚਲਾਉਂਦੇ ਸੀ ਮੋਟਰਸਾਈਕਲ। ਬੜੀ ਠੰਡ ਆ ਬਾਈ ਇੱਥੇ।